ਲਓ ਵੀ ਪੰਜਾਬ ਦੇ ਲੋਕੋ, ਉਨੱਤੀ ਅਪ੍ਰੈਲ ਨੂੰ ਵੱਡਾ ਟੁੱਕੀ ਹੋ ਰਹੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਹ ਜਿਹੜੀ ਵੱਡਾ ਟੁੱਕੀ ਆ, ਇਹ ਇੰਟਰਨੈਸ਼ਨਲ ਲੈਵਲ ਤੇ ਵਿਖਾਈ ਜਾਊਗੀ। ਜਿਹੜੀ ਵੱਡਾ ਟੁੱਕੀ ਹੋਣੀ ਆ, ਇਹ ਵੱਡਾ ਟੁੱਕੀ ਕਰਾਉਣੀ ਕਿਹਨੇ ਆ? ਇਹ ਵੱਡਾ ਟੁੱਕੀ ਸਰਕਾਰ ਕਰਾਊਗੀ, ਇਹ ਭਗਵੰਤ ਮਾਨ ਦੀ ਸਰਕਾਰ ਕਰਾਊਗੀ, ਜੇਕਰ ਇਹਨਾਂ ਨੇ ਸਟੈਂਡ ਇੱਕ ਨਾ ਲਿਆ ਉਨੱਤੀ ਤਰੀਕ ਨੂੰ। ਵੱਡਾ ਟੁੱਕੀ ਹੋਣੀ ਵੀ ਆ, ਮੀਡੀਆ ਦੇ ਵਿੱਚ ਵੀ ਆਊਗੀ। ਇਹਦੇ ਵਿੱਚ ਮੀਡੀਆ ਦਾ ਵੱਡਾ ਟੁੱਕੀ ਕਰਾਉਣ ਦੇ ਵਿੱਚ ਪੂਰਾ ਯੋਗਦਾਨ ਆ ਤੇ ਇਹ ਵੱਡਾ ਟੁੱਕੀ ਹੋ ਸਕਦਾ ਇਤਿਹਾਸਕ ਹੀ ਬਣ ਜਾਵੇ, ਜੇਕਰ ਸਟੈਂਡ ਨਾ ਲਿਆ ਗਿਆ ਸਰਕਾਰ ਵੱਲੋਂ। ਪ੍ਰਸ਼ਾਸਨ ਨੂੰ ਮੈਂ ਨਹੀਂ ਕਹਿੰਦਾ, ਕਿਉਂਕਿ ਜਿਹੜਾ ਪ੍ਰਸ਼ਾਸਨ ਆ ਉਹ ਇੱਕ ਜਿਹੜਾ ਕਹ ਲਓ ਹੁਕਮ ਦਾ ਗੁਲਾਮ ਆ। ਜੇਕਰ ਸਰਕਾਰ ਦਾ ਹੁਕਮ ਹੋ ਗਿਆ, ਉਹਨਾਂ ਨੇ ਉਹੀ ਮੰਨਣਾ। ਇਹਦੇ ਵਿੱਚ ਕਿਸੇ ਪੁਲਿਸ ਅਫਸਰ ਦਾ ਨਹੀਂ ਕਸੂਰ ਹੋਣਾ। ਹੁਣ ਪਹਿਲੀ ਗੱਲ ਇਹ ਮੈਂ ਕਹਿੰਦਾ, ਵੱਡਾ ਟੁੱਕੀ ਮੈਂ ਕਹਿ ਕਿਉਂ ਰਿਹਾ? ਵੱਡਾ ਟੁੱਕੀ ਮੈਂ ਤਾਂ ਕਹਿ ਰਿਹਾ ਭਰਾਵੋ ਕਿ ਜਿਹੜੇ ਗੇ ਹੈਗੇ ਆ ਪੰਜਾਬ ਦੇ, ਪੰਜਾਬ ਦੇ ਕਹਿ ਲਈਏ, ਹੋ ਸਕਦਾ ਦੂਜੀਆਂ ਸਟੇਟਾਂ ਦਾ ਵੀ ਕੋਈ ਆ ਜੇ, ਇਹ ਗੇਆਂ ਨੇ ਇਕੱਠ ਰੱਖਿਆ ਉਨੱਤੀ ਅਪ੍ਰੈਲ ਨੂੰ ਔਰ ਰੱਖਿਆ ਵੀ ਸ਼੍ਰੀ ਜਿਹੜਾ ਕਹਿ ਲਓ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ। ਹੁਣ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠ ਰੱਖਿਆ ਗਿਆ ਗੇਆਂ ਵੱਲੋਂ, ਹੁਣ ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਇਹ ਨਿਹੰਗ ਸਿੰਘਾਂ ਨੇ ਇੱਥੇ ਨਹੀਂ ਰੱਖਣ ਦੇਣਾ ਇਕੱਠ, ਤਾਂ ਕਿ ਨਿਹੰਗ ਭੜਕਣ ਤੇ ਨਿਹੰਗ ਫਿਰ ਕੋਈ ਨਾ ਕੋਈ ਸਰਕਾਰ ਨੂੰ ਕਹਿਣ, ਤਾਂ ਇਹ ਵੱਡਾ ਟੁੱਕੀ ਹੋਵੇ ਤਾਂ ਫਿਰ ਕਹਿ ਲਓ ਕਿ ਇਹ ਮਸਲਾ ਪੰਜਾਬ ਦੇ ਵਿੱਚ ਛਿੜੇ, ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੀ ਖਬਰ ਬਣੇ। ਇਹ ਵਾਕਈ ਇਹ ਸਰਕਾਰ ਕਰਾਊਗੀ, ਸਰਕਾਰ ਜ਼ਿੰਮੇਦਾਰ ਆ। ਹੁਣ ਪਹਿਲਾ ਨੰਬਰ ਤਾਂ ਮੈਂ ਜਿਹੜੇ ਕੁਝ ਕੁ ਮੀਡੀਆ ਚੈਨਲ ਵਾਲੇ ਆ, ਉਹਦੇ ਵਿੱਚ ਇਹ ਜ਼ਿੰਮੇਦਾਰ ਇਹ ਵੀ ਆ ਕਿ ਕੁਝ ਰੀਲਾਂ ਪਾ ਰਹੇ ਸੀ ਜਿਹੜੇ ਗੇ ਲੋਕ ਸੀ, ਜਿਹੜਾ ਕੱਲ ਅੱਜ ਜਿਹੜਾ ਮਸਲਾ ਚਲਾਇਆ ਸੀ ਇਹਨਾਂ ਨੇ, ਪਹਿਲਾਂ ਤਾਂ ਇਹਨਾਂ ਨੂੰ ਚੱਕਿਆ, ਪੌਡਕਾਸਟ ਕੀਤੇ, ਪੌਡਕਾਸਟਾਂ ਵਿੱਚ ਬੇਇੱਜ਼ਤੀ ਕੀਤੀ। ਇੱਕ ਨੌਜਵਾਨ ਇਹ ਕਹਿੰਦਾ, ਇੱਕ ਜਿਹੜਾ ਉਹ ਮੈਂ ਨਾਂ ਨਹੀਂ ਲੈਂਦਾ, ਉਹ ਕਹਿੰਦੇ ਫਿਰ ਤੁਸੀਂ ਸਾਨੂੰ ਫੋਲੋ ਕਿਉਂ ਕਰਦੇ ਆ? ਉਹ ਕਹਿੰਦਾ ਮੈਂ ਤਾਂ ਫੋਲੋ ਕਰਦਾ ਹੀ ਨਹੀਂ ਤੁਹਾਨੂੰ। ਜੇ ਤੁਸੀਂ ਫੋਲੋ ਨਹੀਂ ਕਰਦੇ, ਫਿਰ ਇਹ ਤੁਸੀਂ ਆਪਦੇ ਪੌਡਕਾਸਟਾਂ 'ਚ ਦੱਖੂ ਦਾਣੇ ਲੈਣ ਵਾਸਤੇ ਬੁਲਾਏ ਸੀ? ਕਿਹੜੀ ਗੱਲੋਂ ਬੁਲਾਏ? ਤੁਸੀਂ ਪੌਡਕਾਸਟ ਕੀਤੇ, ਪੌਡਕਾਸਟਾਂ ਤੋਂ ਬਾਅਦ ਤੁਸੀਂ ਇਹ ਕਲਾਕਾਰਾਂ ਨੂੰ ਸਵਾਲ ਕੀਤੇ, ਕਲਾਕਾਰਾਂ ਨੂੰ ਅੱਗੋਂ ਉਹਨਾਂ ਨੇ ਜਵਾਬ ਦਿੱਤੇ, ਫਿਰ ਕਲਾਕਾਰਾਂ ਨੇ ਅਪਸ਼ਬਦ ਬੋਲੇ। ਕਲਾਕਾਰਾਂ ਨੇ ਜਦੋਂ ਉਹ ਸ਼ਬਦ ਬੋਲੇ, ਫਿਰ ਪੰਜਾਬ ਦੇ ਲੋਕਾਂ ਨੇ ਮਜ਼ਾਕ ਦੇ ਵਿੱਚ ਲਿਆ। ਮੀਡੀਆ ਦੇ ਵਿੱਚ ਲਿਆਉਣ ਵਾਲੇ ਤੁਸੀਂ, ਸਾਡੀ ਸਾਡੇ ਨਾਲ ਉਹਨਾਂ ਦੀ ਪਹਿਚਾਣ ਕਰਾਉਣ ਵਾਲੇ ਤੁਸੀਂ, ਜਿਹੜੀ ਕਹਿ ਲਓ ਉਹਨਾਂ ਦੀ ਪਹਿਚਾਣ ਸਾਡੇ ਨਾਲ ਕਰਾਈ ਵੀ ਆਹ ਭਾਈ ਇੱਕ ਆ ਆਇਆ ਫਿਰਦਾ ਇਹ ਜਿਹੜਾ ਨਮੂਨਾ। ਹਾਲਾਂਕਿ ਇਹ ਅੱਜ ਨਹੀਂ, ਇਹ ਬਹੁਤ ਚਿਰ ਦੇ ਆ, ਬੜੇ ਚਿਰ ਦੇ ਆ, ਪਰ ਸਾਡੇ ਸਾਹਮਣੇ ਕੀੜੇ ਲਿਆ ਕੇ ਤੁਸੀਂ ਰੱਖਿਆ ਵੀ ਆਹ ਭਾਈ ਵੇਖ ਲਓ, ਆਹ ਵੀ ਇੱਕ ਚੀਜ਼ ਹੁੰਦਾ। ਇਹ ਤੁਸੀਂ ਉਹ ਕੀਤਾ। ਹੁਣ ਤੁਸੀਂ ਇਹ ਉਹਨਾਂ ਨੇ ਅੱਜ ਰੱਖ ਲਿਆ, ਰੈਲੀ ਰੱਖ ਲਈ ਉਹਨਾਂ ਨੇ ਉਨੱਤੀ ਅਪ੍ਰੈਲ ਨੂੰ, ਇਹਦੇ 'ਚ ਜ਼ਿੰਮੇਦਾਰ ਕਿਤੇ ਨਾ ਕਿਤੇ ਤੁਸੀਂ ਜਾਓਗੇ। ਹੁਣ ਇੱਥੇ ਕਈ ਮੀਡੀਆ ਚੈਨਲ, ਜੇਕਰ ਸਰਕਾਰ ਨੇ ਉਨੱਤੀ ਅਪ੍ਰੈਲ ਨੂੰ ਨਾ ਰੋਕਿਆ ਤਾਂ ਤੁਸੀਂ ਇਹ ਵੀ ਯਾਦ ਰੱਖੋ, ਕਈ ਮੀਡੀਆ ਚੈਨਲ ਉਹਨਾਂ ਦੀਆਂ ਜਾ ਕੇ ਇੰਟਰਵਿਊਆਂ ਕਰਨਗੇ ਤੇ ਇੰਟਰਵਿਊਆਂ ਦੇ ਵਿੱਚ ਉਹਨਾਂ ਦੀ ਬੇਇੱਜ਼ਤੀ ਕਰਨਗੇ ਤੇ ਲੋਕ ਆ ਜਿਹੜੇ ਉਹ ਸ਼ੇਅਰ ਕਰਨਗੇ, ਫਿਰ ਕੁਛ ਨਾ ਕੁਛ ਲਾਉਣਗੇ ਲੋਕ। ਨਾਲੇ ਤੁਸੀਂ ਪ੍ਰਮੋਟ ਕਰੀ ਜਾਂਦੇ ਆ, ਤੁਸੀਂ ਮੰਦਾ ਬੋਲੀ ਜਾਂਦੇ ਆ, ਤੁਸੀਂ ਸਾਹਮਣੇ ਲਿਆਈ ਜਾਂਦੇ ਆ। ਇਹਦੇ ਵਿੱਚ ਕਿਤੇ ਨਾ ਕਿਤੇ ਗਲਤੀ ਆਊਗੀ, ਤੁਹਾਡੀ ਵੀ ਆਉਂਦੀ ਆ। ਮੀਡੀਆ ਚੈਨਲ ਵਾਲਿਆਂ ਨੇ ਜਿਨ੍ਹਾਂ ਨੇ ਪੋਡਕਾਸਟ ਕੀਤੇ, ਗੁੱਸਾ ਲੱਗੇ ਤਾਂ ਉਹਨਾਂ ਨੂੰ ਲੱਗੇ, ਹੋਰ ਕਿਸੇ ਨੂੰ ਨਾ ਲੱਗੇ। ਹੁਣ ਮੈਂ ਸਰਕਾਰ ਨੂੰ ਪੁੱਛਦਾ ਕਿ ਸਰਕਾਰ ਜੀ, ਵਾਕਈ ਤੁਸੀਂ ਇਹ ਵੱਡਾ ਟੁੱਕੀ ਉਨੱਤੀ ਅਪ੍ਰੈਲ ਨੂੰ ਹੋਣ ਦਿਓਗੇ ਕਿ ਨਹੀਂ ਹੋਣ ਦਿੰਦੇ? ਬਹੁਤ ਵੱਡੇ ਵੱਡੇ ਸ਼ਹਿਰ ਆ, ਲੁਧਿਆਣਾ ਵੀ ਤਗੜਾ ਸ਼ਹਿਰ ਆ, ਜਲੰਧਰ ਵੀ ਸ਼ਹਿਰ ਆ, ਹੋਰ ਕਈ ਸ਼ਹਿਰ ਆ, ਤਾਂ ਫਿਰ ਉੱਥੇ ਅੰਮ੍ਰਿਤਸਰ ਸਾਹਿਬ ਹੀ ਕਿਉਂ ਰੱਖਿਆ ਗਿਆ? ਕਿ ਇੱਕ ਇਤਿਹਾਸ ਬਣਾਉਣਾ ਵੀ ਅੱਜ ਤਾਂ ਇੱਕ ਇਤਿਹਾਸ ਇਹ ਆ ਕਿ ਇੰਡੀਆ ਦੇ ਵਿੱਚ ਜਿਹੜੇ ਲੋਕ, ਚਲੋ ਸਾਡੇ ਵਾਸਤੇ ਤਾਂ ਬਹੁਤ ਤਗੜੀ ਚੀਜ਼ ਆ ਹਰਮੰਦਰ ਸਾਹਿਬ। ਅਸੀਂ ਤਾਂ ਜਦੋਂ ਦਰਬਾਰ ਸਾਹਿਬ ਜਾਂਦੇ ਆ ਤਾਂ ਉੱਥੇ ਸਾਨੂੰ ਇੰਜ ਲੱਗਦਾ ਕਿ ਅਸੀਂ ਸਵਰਗ ਵੇਖਿਆ ਨਹੀਂ ਹੋਊਗਾ, ਪਰ ਸਵਰਗ ਇਹਦੇ ਨਾਲੋਂ ਚੰਗਾ ਨਹੀਂ ਹੋਊਗਾ। ਅਸੀਂ ਜਾ ਕੇ ਉੱਥੇ ਸਾਡੀਆਂ ਅੱਖਾਂ ਠੰਡੀਆਂ ਹੁੰਦੀਆਂ, ਅਸੀਂ ਜਾ ਕੇ ਸਾਨੂੰ ਸਕੂਨ ਮਿਲਦਾ। ਪਹਿਲਾਂ ਤਾਂ ਲੋਕ ਬਾਹਰੋਂ ਆਉਂਦੇ ਸੀ ਉੱਥੇ, ਤੇ ਹੁਣ ਇੱਕ ਇਤਿਹਾਸਕ ਬਣਾਉਣਾ ਵੀ ਸਭ ਤੋਂ ਪਹਿਲੀ ਰੈਲੀ ਗੇਆਂ ਦੀ ਇੱਥੇ ਅੰਮ੍ਰਿਤਸਰ ਸਾਹਿਬ ਹੋਈ ਸੀ। ਤੁਸੀਂ ਰੋਕੋਗੇ ਕੀ? ਸਾਨੂੰ ਇਹ ਦੱਸ ਦਿਓ, ਤੁਸੀਂ ਵਾਕਈ ਇਹ ਚੀਜ਼ ਨੂੰ ਰੋਕੋਗੇ ਕਿ ਨਹੀਂ ਰੋਕੋਗੇ? ਇਹ ਵਾਕਈ ਕਿਤੇ ਨਾ ਕਿਤੇ ਨਿਹੰਗਾਂ ਨੂੰ ਭੜਕਾਉਣ ਵਾਲਾ ਕੰਮ ਆ ਇਹ। ਮਤਲਬ ਸਮਝੋ, ਉਹਨਾਂ ਨੇ ਰੱਖਣੀ ਆ ਰੈਲੀ, ਕਿਤੇ ਹੋਰ ਰੱਖ ਲੈਣ। ਪਹਿਲੀ ਗੱਲ ਤਾਂ ਰੈਲੀਆਂ ਇਹੋ ਜਿਹੀਆਂ ਵੀ ਰੱਖੀਆਂ ਜਾਣਗੀਆਂ, ਅਸੀਂ ਕਦੇ ਸੋਚਿਆ ਨਹੀਂ ਸੀਗਾ। ਹੁਣ ਰੈਲੀਆਂ ਫਿਰ ਪਾਰਟੀ ਬਣ ਜੂ ਇਹਨਾਂ ਦੀ, ਉਹੀ ਗੱਲ ਫਿਰ ਹੋ ਸਕਦਾ ਮਤਲਬ ਮੁੱਖ ਮੰਤਰੀ ਮੰਤਰੀ ਵੀ ਬਣੇ ਇਹਨਾਂ ਦੇ ਭਾਈ। ਇਹ ਹੁਣ ਸਰਕਾਰ ਤੇ ਜ਼ਿੰਮੇਵਾਰੀ ਆ। ਦੂਜੀ ਗੱਲ ਮੈਂ ਪਹਿਲਾਂ ਵੀ ਕਰ ਚੁੱਕਿਆ, ਪੰਜਾਬ ਦੇ ਲੋਕੋ, ਹੋ ਸਕਦਾ ਤੁਸੀਂ ਉਹ ਗੱਲ ਨਾ ਸੁਣੀ ਹੋਵੇ, ਤਾਂ ਹੁਣ ਇਹ ਸੁਣ ਲਓ। ਜਦੋਂ ਪੰਜਾਬ ਦੇ ਪਾਣੀ ਦੀ ਗੱਲ ਹੁੰਦੀ ਆ, ਪੰਜਾਬ ਦੇ ਪਾਣੀ ਦੀ ਗੱਲ ਹੁੰਦੀ ਆ, ਤਾਂ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਤਿੰਨ ਦਸੰਬਰ ਨੂੰ ਲੋਕ ਪਹੁੰਚਦੇ ਆ ਵੀ ਸਾਡਾ ਇਹ ਪਾਣੀ ਖਰਾਬ ਹੋ ਰਿਹਾ, ਲੋਕਾਂ ਨੂੰ ਬਿਮਾਰੀ ਵੰਡ ਰਿਹਾ ਇਹ ਪਾਣੀ। ਤਾਂ ਉਸ ਟਾਈਮ ਤੇ ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਨਹੀਂ ਰੋਕਿਆ ਗਿਆ। ਰੋਕਿਆ ਕਿਹਨਾਂ ਨੂੰ ਗਿਆ? ਪੰਜਾਬ ਦੇ ਲੋਕਾਂ ਨੂੰ ਰੋਕਿਆ ਗਿਆ। ਤਾਂ ਜਿਹੜੀ ਸਰਕਾਰ ਸੀ ਉਹ ਗੁੰਗੀ ਹੋ ਗਈ, ਬੋਲੀ ਹੋ ਗਈ, ਅੰਨ੍ਹੀ ਹੋ ਗਈ, ਉਹਨਾਂ ਨੂੰ ਦਿਖਿਆ ਕੁਛ ਨਹੀਂ। ਉਹਨਾਂ ਸਰਕਾਰ ਨੇ ਮਸਲਾ ਤੱਕ ਨਾ ਚੱਕਿਆ। ਠੰਡਾ ਕਰਨ ਵਾਸਤੇ ਲੋਕਾਂ ਨੂੰ ਬਹੁਤ ਕੁਛ ਇਹਨਾਂ ਨੇ ਪੁੱਠਕੰਡੇ ਅਪਣਾ ਲਏ। ਹੁਣ ਉੱਥੇ ਹੋਇਆ ਕੀ ਕਿ ਜਦੋਂ ਮੇਰੇ ਵਰਗੇ ਗਏ, ਕਹਿੰਦੇ ਤੁਸੀਂ Vishavdeep Fazilka, ਪੁਲਿਸ ਸਾਨੂੰ ਪੁੱਛਦੀ ਰਾਹਾਂ 'ਚ ਰੋਕ ਰੋਕ ਕੇ। ਮੈਂ ਕਿਹਾ ਨਹੀਂ ਜੀ, ਉਹ ਕੌਣ ਆ? ਉਹ ਕਹਿੰਦੇ ਯਾਰ ਤੂੰ ਹੀ ਲੱਗਦਾ ਸਾਨੂੰ। ਮੈਂ ਕਿਹਾ ਨਹੀਂ ਜੀ, ਸਾਡੀਆਂ ਸ਼ਕਲਾਂ ਰਲਦੀਆਂ ਹੋਣਗੀਆਂ, ਅਸੀਂ ਤਾਂ ਕੰਮ ਚੱਲੇ ਆ ਇੱਥੇ। ਚਲੋ ਕਰ ਕਰਾ ਕੇ ਹਰ ਬੰਦੇ ਨੂੰ ਰੋਕਿਆ ਗਿਆ ਤਾਂ ਕਿ ਉਹ ਬੰਦਾ ਲੁਧਿਆਣੇ ਨਾ ਪਹੁੰਚ ਸਕੇ। ਤਾਂ ਕਿਸਾਨਾਂ ਦੀਆਂ ਗੱਡੀਆਂ ਨੂੰ ਰੋਕਿਆ ਗਿਆ, ਥਾਂ ਥਾਂ ਤੇ ਨਾਕੇ ਲਾਏ ਗਏ, ਪੁਲਿਸ ਲਾਈ ਗਈ। ਪੁਲਿਸ ਲਾਉਣ ਤੋਂ ਬਾਅਦ ਰਾਹਾਂ ਦੇ ਵਿੱਚ ਰਾਹ ਰੋਕੇ ਗਏ, ਕਿਸਾਨ ਉੱਥੇ ਬਹਿ ਗਏ, ਪੰਜਾਬ ਦੇ ਲੋਕ ਉੱਥੇ ਬਹਿ ਗਏ, ਤਾਂ ਇਹ ਰੋਕਿਆ ਗਿਆ। ਜਦੋਂ ਪੰਜਾਬ ਦੇ ਮਸਲੇ ਦੀ ਕੋਈ ਗੱਲ ਕਰਨੀ ਆ ਤਾਂ ਪੰਜਾਬ ਦੇ ਮਸਲਿਆਂ ਤੇ ਜਿਹੜੇ ਲੋਕ ਬੋਲਦੇ ਆ ਉਹਨਾਂ ਨੂੰ ਨਜ਼ਰਬੰਦ ਕਰਾਉਣਾ, ਉਹਨਾਂ ਨੂੰ ਰਾਹਾਂ ਚੋਂ ਹੀ ਗ੍ਰਿਫਤਾਰ ਕਰ ਲੈਣਾ, ਇਹ ਕੰਮ ਵੀ ਸਰਕਾਰ ਕਰਦੀ ਸੀ। ਹੁਣ ਤੁਸੀਂ ਦੱਸਣਾ ਪੰਜਾਬ ਦੇ ਲੋਕੋ, ਜੇ ਮੈਂ ਗਲਤ ਆ ਮੈਂ ਮਾਫੀ ਮੰਗਦਾ ਇਸ ਗੱਲ ਦੀ। ਜਦੋਂ ਜ਼ਮੀਨ ਬਚਾਉਣ ਦੀ ਗੱਲ ਆਉਂਦੀ ਆ ਕਿ ਇਹ ਭਾਈ ਗੰਦਾ ਕੈਮੀਕਲ ਜ਼ਮੀਨ ਖਰਾਬ ਕਰ ਰਿਹਾ, ਤਾਂ ਉਦੋਂ ਫੈਕਟਰੀਆਂ ਵਾਲਿਆਂ ਨੂੰ ਬਚਾਉਣ ਵਾਸਤੇ ਉਦੋਂ ਲੋਕਾਂ ਨੂੰ ਰੋਕਿਆ ਜਾਣਾ, ਲੋਕਾਂ ਤੇ ਪਰਚੇ ਪਵਾਏ ਜਾਣੇ ਤਾਂ ਕਿ ਉੱਥੋਂ ਵੀ ਰੋਕਿਆ ਜਾਣਾ, ਕਿਉਂਕਿ ਪੰਜਾਬ ਦੇ ਲੋਕ ਚੰਗੀ ਗੱਲ ਕਰਦੇ ਸੀ। ਕਿਸਾਨ ਧਰਨਾ ਲਾ ਕੇ ਬੈਠ ਜਾਣਾ, ਕਿਸਾਨਾਂ ਨੂੰ ਉਠਾਉਣਾ, ਕਿਸਾਨਾਂ ਨੂੰ ਕੁਛ ਨਾ ਕੁਛ ਬੋਲਣਾ, ਇਹ ਉਦੋਂ ਵੀ ਉਹਨਾਂ ਨੂੰ ਰੋਕਿਆ ਜਾਣਾ, ਰਾਹ ਦੇ ਵਿੱਚ ਹੀ ਰੋਕ ਲੈਣ ਦਿੱਤਾ ਜਾਣਾ ਕਿ ਇਕੱਠ ਨਾ ਹੋਵੇ। ਇਹ ਸੀ ਚੰਗੇ ਕੰਮ, ਹੋਰ ਵੀ ਬਹੁਤ ਸਾਰੇ ਚੰਗੇ ਕੰਮ ਸੀ। ਕਿਸੇ ਸੱਚੇ ਬੰਦੇ ਤੇ ਪਰਚਾ ਪੈ ਜਾਵੇ, ਉਹਨਾਂ ਨੂੰ ਰਾਹਾਂ ਦੇ ਵਿੱਚ ਰੋਕਣਾ, ਨਜ਼ਰਬੰਦ ਕਰਨਾ ਪੰਜਾਬ ਦੇ ਬੰਦਿਆਂ ਨੂੰ, ਜਿਹੜੇ ਪੰਜਾਬ ਲੈਵਲ ਤੇ ਜਿਨ੍ਹਾਂ ਨੂੰ ਪੂਰੇ ਪੰਜਾਬ ਜਾਣਦਾ, ਹੁਣ ਉਹਨਾਂ ਬੰਦਿਆਂ ਨੂੰ ਨਜ਼ਰਬੰਦ ਕਰ ਲੈਣਾ ਤਾਂ ਕਿ ਉਹ ਚੰਗੇ ਕੰਮਾਂ ਤੇ ਜਾਂਦੇ ਸੀ। ਹੁਣ ਇੱਥੇ ਇੱਕ ਸਵਾਲ ਬਣਦਾ ਕਿ ਉਨੱਤੀ ਅਪ੍ਰੈਲ ਨੂੰ ਕੀ ਇਹਨਾਂ ਗੇਆਂ ਨੂੰ ਵੀ ਰੋਕਿਆ ਜਾਊਗਾ ਕਿ ਸਿੱਖਾਂ ਨੂੰ ਰੋਕਿਆ ਜਾਊਗਾ? ਇਹ ਚੀਜ਼ ਪਤਾ ਲੱਗੂਗੀ। ਇਹ ਤੁਹਾਨੂੰ ਵੀ ਪਤਾ, ਮੈਂ ਪੰਜਾਬ ਦੇ ਲੋਕੋ ਕਿਸੇ ਨੂੰ ਭੜਕਾ ਨਹੀਂ ਰਿਹਾ। ਮੇਰੇ ਨਾਲੋਂ ਪਹਿਲਾਂ ਕਿਸੇ ਨਿਹੰਗ ਜਥੇਬੰਦੀ ਦੇ ਬਿਆਨ ਆ ਗਏ ਹੋਣੇ ਆ। ਆ ਮੈਂ ਤਾਂ ਟਾਈਮ ਦੱਸ ਦਿੰਦਾ ਵੀ ਮੈਂ ਕਿਹੜੇ ਟਾਈਮ ਤੇ ਬੋਲ ਰਿਹਾ, ਉਹ ਤੁਸੀਂ ਵੇਖ ਲੈਣਾ ਕਿ ਮੈਂ ਤਾਂ ਕਿੰਨੇ। ਲਓ ਜੀ, ਅੱਜ ਪੰਜ ਅਪ੍ਰੈਲ ਆ, ਦਸ ਵੱਜ ਕੇ ਚਾਰ ਮਿੰਟ ਹੋ ਚੁੱਕੇ ਆ ਰਾਤ ਦੇ। ਆ ਚੈੱਕ ਕਰ ਲਓ, ਦਸ ਵੱਜ ਕੇ ਚਾਰ ਮਿੰਟ ਰਾਤ ਦੇ ਹੋ ਚੁੱਕੇ ਆ। ਹੁਣ ਇੱਥੇ ਇਹ ਪਤਾ ਲੱਗੂਗਾ ਕਿ ਮੇਰੇ ਤੋਂ ਪਹਿਲਾਂ ਹੀ ਨਿਹੰਗ ਸਿੰਘ ਬੋਲ ਪਏ ਹੋਣੇ ਆ, ਮੈਂ ਤਾਂ ਹੁਣ ਬਣਾ ਰਿਹਾ, ਹੁਣ ਬੋਲ ਰਿਹਾ। ਤਾਂ ਮੈਂ ਇੱਕ ਗੱਲ ਕਹਿਣਾ ਕਿ ਯਾਦ ਰੱਖੋ ਕਿ ਉਸ ਦਿਨ ਸਰਕਾਰ ਬਚਾ ਸਕਦੀ ਆ। ਸਰਕਾਰ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਸੀਂ ਇਸ ਮਸਲੇ ਨੂੰ ਰੋਕੋ। ਕਿ ਹੁਣ ਸਰਕਾਰ ਗੇਹਾਂ ਦਾ ਸਾਥ ਦਿੰਦੀ ਆ ਕਿ ਪੰਜਾਬ ਦੇ ਲੋਕਾਂ ਦਾ ਸਾਥ ਦਿੰਦੀ ਆ, ਇਹ ਉਨੱਤੀ ਅਪ੍ਰੈਲ ਨੂੰ ਸਰਕਾਰ ਖੁਦ ਦੱਸੂਗੀ। ਤੇ ਸਰਕਾਰ ਨੂੰ ਬੇਨਤੀ ਆ, ਜੇਕਰ ਐਡੇ ਐਡੇ ਪੰਜਾਬ ਦੇ ਮਸਲਿਆਂ ਤੇ ਬੋਲਣ ਵਾਲੇ ਬੰਦਿਆਂ ਨੂੰ ਚੁੱਪ ਕਰਾਇਆ ਜਾ ਸਕਦਾ, ਤਾਂ ਜੇਕਰ ਤੁਸੀਂ ਇਹਨਾਂ ਦੀ ਰੈਲੀ ਨਹੀਂ ਰੋਕ ਸਕਦੇ, ਤਾਂ ਰੈਲੀ ਰੋਕਣ ਤਾਂ ਤੁਸੀਂ ਰੋਕ ਵੀ ਸਕਦੇ ਆ। ਜੇਕਰ ਰੈਲੀ ਨਹੀਂ ਰੋਕ ਸਕਦੇ ਤਾਂ ਤੁਸੀਂ ਕਿਸੇ ਹੋਰ ਸ਼ਹਿਰ ਕਰਾ ਦਿਓ। ਮੇਰੀ ਇੰਨੀ ਕੁ ਮੰਗ ਆ, ਜੇ ਇਹ ਮੰਗ ਮੰਨ ਲਓ ਤਾਂ ਤੁਹਾਡੇ ਅੱਗੇ ਬੇਨਤੀ ਆ, ਬਹੁਤ ਕੁਝ ਬਚ ਜਾਊਗਾ, ਬੜਾ ਹੀ ਕੁਝ ਬਚ ਜਾਊਗਾ। ਪੰਜਾਬ ਦੇ ਲੋਕੋ, ਹਰ ਸ਼ਹਿਰ, ਹਰ ਜ਼ਿਲ੍ਹੇ, ਹਰ ਪਿੰਡ ਦੇ ਲੋਕੋ, ਪੰਜਾਬ ਦੇ ਲੋਕੋ, ਜੇਕਰ ਮੈਂ ਇਸ ਗੱਲ ਦੇ ਵਿੱਚ ਕੋਈ ਗਲਤ ਬੋਲਿਆ ਹੋਵੇ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ।
ਜੇਕਰ ਇਹ ਗੱਲ ਸਹੀ ਆ ਤਾਂ ਇਹ ਗੱਲ ਉਨੱਤੀ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਭਗਵੰਤ ਮਾਨ ਤੱਕ ਪਹੁੰਚਾ ਦਿਓ। ਇਹ ਤੁਹਾਡੇ ਅੱਗੇ ਬੇਨਤੀ ਆ, ਇਹ ਮੰਨੋ ਗੱਲ ਨੂੰ। ਤੇ ਭਗਵੰਤ ਮਾਨ ਜੀ, ਮੈਂ ਇਹੋ ਜਿਹੇ ਮਸਲੇ ਤੇ ਬੋਲਣਾ ਨਹੀਂ ਚਾਹੁੰਦਾ ਸੀ, ਪਰ ਇਹ ਮਸਲਾ ਵੀ ਗਾਂਹ ਜਾ ਕੇ ਪੰਜਾਬ ਦਾ ਹੀ ਬਣਨਾ, ਇਸ ਕਰਕੇ ਸਾਡਾ ਬੋਲਣਾ ਫਰਜ਼ ਆ। ਹੁਣ ਅੱਗੋਂ ਉਨੱਤੀ ਅਪ੍ਰੈਲ ਨੂੰ ਭਗਵੰਤ ਮਾਨ ਜੀ ਤੁਸੀਂ ਕੀ ਐਕਸ਼ਨ ਲੈਂਦੇ ਆ, ਉਹ ਤੁਹਾਡੇ ਤੇ ਆ। ਹੁਣ ਤੁਹਾਨੂੰ ਵੇਖਿਆ ਜਾਊਗਾ ਵੀ ਤੁਸੀਂ ਕੀ ਕਹਿੰਦੇ ਆ। ਹੁਣ ਬਾਕੀ ਸਰਕਾਰ ਕਰ ਸਕਦੀ ਹੈ, ਉਨੱਤੀ ਅਪ੍ਰੈਲ ਨੂੰ ਸਰਕਾਰ ਨੇ ਦੱਸਣਾ ਕਿ ਸਰਕਾਰ ਗਿਆ ਨਾਲ ਆ ਕਿ ਪੰਜਾਬ ਦੇ ਲੋਕਾਂ ਨਾਲ ਆ। ਤੇ ਮੈਂ ਗਿਆਂ ਨੂੰ ਕੋਈ ਮਾੜਾ ਨਹੀਂ ਕਹਿ ਰਿਹਾ, ਪ੍ਰਮਾਤਮਾ ਦੇ ਭੇਜੇ ਹੋਏ ਆ, ਪਰ ਰੇਲੀਆਂ ਰੱਖਣੀਆਂ ਉਹ ਵੀ ਧਾਰਮਿਕ ਇੱਕ ਆਪਾਂ ਤਾਂ ਬਈ ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਦਾ ਨਾਂ ਲੈਂਦੇ ਆ ਤੇ ਆਪਾਂ ਕਿਤੇ ਫੋਨ ਤੇ ਕਹਿ ਦਈਏ ਅਸੀਂ ਅੰਮ੍ਰਿਤਸਰ ਸਾਹਿਬ ਚੱਲੇ ਆ, ਉਹ ਕਹਿੰਦੇ ਅੱਛਾ ਅੰਮ੍ਰਿਤਸਰ ਸਾਹਿਬ ਆ, ਉਹ ਕਹਿੰਦੇ ਹਾਂ ਅੰਮ੍ਰਿਤਸਰ ਆ। ਉਹਨਾਂ ਨੇ ਇਹ ਗੱਲ ਕਹਿ ਦੇਣੀ ਆ, ਉਹਨਾਂ ਦੇ ਮਨ 'ਚ ਇੱਕੋ ਗੱਲ ਜਾਂਦੀ ਆ ਕਿ ਮੱਥਾ ਟੇਕਣ ਗਏ ਆ। ਜੇ ਕਿਸੇ ਦੇ ਮਨ 'ਚ ਨਹੀਂ ਆਉਂਦੀ ਤੁਸੀਂ ਦੱਸ ਸਕਦੇ ਆ, ਭਲਾ ਕੋਈ ਕੰਮ ਹੋਵੇ ਆਪਾਂ ਇਹੀ ਸਮਝਦੇ ਕਿ ਮੱਥਾ ਟੇਕਣ ਗਏ ਆ, ਇਹ ਯਾਦ ਰੱਖ ਲਓ। ਬਾਕੀ ਜੇਕਰ ਕੁਝ ਗਲਤ ਬੋਲਿਆ ਹੋਵੇ ਦੋਨੇ ਹੱਥ ਜੋੜ ਕੇ ਮਾਫੀ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।